ਹਾਂਜੀ ਸਰ, ਇੱਕ ਲੇਡੀਜ਼ ਦੇ ਅ, ਵੇਲਣਿਆਂ ਦੇ ਉੱਤੇ ਮੌਤ ਹੋਈ ਹੈ, ਕੀ ਕਾਰਨ ਇਹਦਾ ਪਤਾ ਲੱਗਾ?
ਤੇ ਮੈਂ ਥਾਣੇ ਡਿਊਟੀ ਅਫਸਰ ਸੀਗਾ ਜੀ, ਮੈਨੂੰ ਫੋ- ਇਤਲਾਹ ਮਿਲੀ ਸੀਗੀ ਤੇ ਨੰਗਲ ਸਿੱਧਾ ਟੋਲ ਪਲਾਜ਼ੇ ਲਾਗੇ ਕੋਈ ਬੇਲਣੇ ਵਿੱਚ ਲੜਕੀ ਦੇ ਚੁੰਨੀ ਫਸਣ ਨਾਲ ਕੋਈ ਡੈਥ ਹੋਈ ਆ। ਮੌਕੇ ਤੇ ਆਏ ਆ ਜੀ। ਲੜਕੀ ਦਾ ਪਤਾ ਨਾ ਪਤਾ ਲੱਗਾ, ਨਾਂ ਹੈਗਾ ਜਮੰਤਰੀ, ਵਾਈਫ ਆਫ ਲక్ష్ਮੀ ਸ਼ੰਕਰ, ਵਾਸੀ ਯੂਪੀ, ਜ਼ਿਲ੍ਹਾ ਜੌਨਪੁਰ। ਇੱਥੇ ਨੰਗਲ ਸਿੱਧਾ ਰਹਿੰਦੇ ਨੇ। ਬੇਲਣੇ ਤੇ ਇਹ ਲੜਕੀ ਜਨਾਨੀ ਆ ਜਿਹੜੀ ਜਾਂਦੀ ਸੀਗੀ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਬੱਚੇ ਸਕੂਲ ਗਏ ਸੀ, ਮੁ- ਮੁੰਡਾ ਮਿਲਿਆ ਉਹਦਾ ਛੋਟਾ, ਤੇ ਸਡਨਲੀ ਡੈਥ ਹੋਈ ਹੈ ਇੱਥੇ ਬੇਲਣੇ ਜਾਣ ਕਰਕੇ ਹੋਈ ਹੈ, ਚੁੰਨੀ ਫਸੀ ਹੈ ਇਹਦੀ। ਬਾਕੀ ਉਹ ਉਹਦੇ- ਉਹਦਾ ਬੇਟਾ ਕਹਿੰਦਾ ਜਦੋਂ ਇਹਦੇ ਫਾਦਰ ਆਉਣਗੇ ਯੂਪੀ ਦੇ ਜੌਨਪੁਰ ਤੋਂ, ਉਹਦੇ ਆਉਣ ਤੇ ਆਪਾਂ ਕਾਰਵਾਈ ਕ- ਕਰਾਂਗੇ। ਉਹਦੇ ਵੀ ਬਿਆਨ ਤੇ ਸਟੇਟਮੈਂਟ ਤੇ ਜੋ ਲਿਖਾਉਣਗੇ ਕਰਾਵਾਂਗੇ। ਫਿਲਹਾਲ ਇਹਦੀ ਬੋਡੀ ਆ ਉਹ ਕਬਜ਼ੇ 'ਚ ਲੈ ਕੇ ਆਪਾਂ ਸਿਵਲ ਹਸਪਤਾਲ ਮੋਰਚੇ ਵਿੱਚ ਰਖਾ ਰਹੇ ਹਾਂ। ਉਹਨਾਂ ਦੇ ਇਹਦੇ ਵਾਰਸ ਆਉਣ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।
ਹਾਂਜੀ, ਕੀ ਨਾਮ ਆ?
ਸਤੀਸ਼ ਕੁਮਾਰ।
ਜਿਹੜੀ ਲੇਡੀਜ਼ ਦੀ ਮੌਤ ਹੋਈ ਹੈ, ਕੀ ਲੱਗਦਾ ਜੀ ਤੁਹਾਨੂੰ?
ਉਹ ਸਾਡੇ ਰਿਸ਼ਤੇਦਾਰੀ ਚੋਂ ਸੀ।
ਕਿੱਥੇ ਰਹਿੰਦੇ ਸੀ?
ਹੈਂ?
ਕਿੱਥੇ ਰਹਿੰਦੇ, ਰਹਿਣ ਵਾਲੇ ਕਿੱਥੇ ਦੇ ਆ?
ਜੌਨਪੁਰ ਜ਼ਿਲ੍ਹਾ।
ਇੱਥੇ ਕਿੱਥੇ ਰਹਿੰਦੇ ਸੀਗੇ?
ਇੱਥੇ ਉਹ ਪਿੱਛੇ ਕੋਠੇ।
ਠੀਕ ਹੈ। ਕੀ ਕੰਮ ਕੀ ਕਰਦੇ ਸੀ?
ਕੰਮ ਉਹ ਬੇਲਣੇ ਬੁਲਨੇ ਜੀ, ਉਸਦੇ ਰੇੜੀ ਲਾਉਂਦੇ ਸੀ।
ਪਤਾ ਲੱਗਾ ਕਾਹਦੇ ਨਾਲ ਮੌਤ ਹੋਈ, ਕਿਸ ਕਾਰਨ?
ਬੇਲਣਾ ਲੈ ਕੇ ਜਾ ਰਹੀ ਸੀ, ਗਲਾ ਘੁੱਟ ਕੇ।
ਗਲਾ ਘੁੱਟਣ ਕਾਰਨ। ਹਾਂਜੀ ਸਰ, ਇੱਕ ਲੇਡੀਜ਼ ਦੇ ਅ, ਵੇਲਿਆਂ ਦੇ ਉੱਤੇ ਮੌਤ ਹੋਈ ਹੈ, ਕੀ ਕਾਰਨ ਇਹਦਾ ਪਤਾ ਲੱਗਾ?
ਤੇ ਮੈਂ ਥਾਣੇ ਡਿਊਟੀ ਅਫਸਰ ਸੀਗਾ ਜੀ, ਮੈਨੂੰ ਫੋ- ਇਤਲਾਹ ਮਿਲੀ ਸੀਗੀ ਤੇ ਨੰਗਲ ਸਿੱਧਾ ਟੋਲ ਪਲਾਜ਼ੇ ਲਾਗੇ ਕੋਈ ਬੇਲਣੇ ਵਿੱਚ ਲੜਕੀ ਦੇ ਚੁੰਨੀ ਫਸਣ ਨਾਲ ਕੋਈ ਡੈਥ ਹੋਈ ਆ। ਮੌਕੇ ਤੇ ਆਏ ਆ ਜੀ। ਲੜਕੀ ਦਾ ਪਤਾ ਨਾ ਪਤਾ ਲੱਗਾ, ਨਾਂ ਹੈਗਾ ਜਮੰਤਰੀ, ਵਾਈਫ ਆਫ ਲక్ష్ਮੀ ਸ਼ੰਕਰ, ਵਾਸੀ ਯੂਪੀ, ਜ਼ਿਲ੍ਹਾ ਜੌਨਪੁਰ। ਇੱਥੇ ਨੰਗਲ ਸਿੱਧਾ ਰਹਿੰਦੇ ਨੇ। ਬੇਲਣੇ ਤੇ ਇਹ ਲੜਕੀ ਜਨਾਨੀ ਆ ਜਿਹੜੀ ਜਾਂਦੀ ਸੀਗੀ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਬੱਚੇ ਸਕੂਲ ਗਏ ਸੀ, ਮੁ- ਮੁੰਡਾ ਮਿਲਿਆ ਉਹਦਾ ਛੋਟਾ, ਤੇ ਸਡਨਲੀ ਡੈਥ ਹੋਈ ਹੈ ਇੱਥੇ ਬੇਲਣੇ ਜਾਣ ਕਰਕੇ ਹੋਈ ਹੈ, ਚੁੰਨੀ ਫਸੀ ਹੈ ਇਹਦੀ। ਬਾਕੀ ਉਹ ਉਹਦੇ- ਉਹਦਾ ਬੇਟਾ ਕਹਿੰਦਾ ਜਦੋਂ ਇਹਦੇ ਫਾਦਰ ਆਉਣਗੇ ਯੂਪੀ ਦੇ ਜੌਨਪੁਰ ਤੋਂ, ਉਹਦੇ ਆਉਣ ਤੇ ਆਪਾਂ ਕਾਰਵਾਈ ਕ- ਕਰਾਂਗੇ। ਉਹਦੇ ਵੀ ਬਿਆਨ ਤੇ ਸਟੇਟਮੈਂਟ ਤੇ ਜੋ ਲਿਖਾਉਣਗੇ ਕਰਾਵਾਂਗੇ। ਫਿਲਹਾਲ ਇਹਦੀ ਬੋਡੀ ਆ ਉਹ ਕਬਜ਼ੇ 'ਚ ਲੈ ਕੇ ਆਪਾਂ ਸਿਵਲ ਹਸਪਤਾਲ ਮੋਰਚੇ ਵਿੱਚ ਰਖਾ ਰਹੇ ਹਾਂ। ਉਹਨਾਂ ਦੇ ਇਹਦੇ ਵਾਰਸ ਆਉਣ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।
ਹਾਂਜੀ, ਕੀ ਨਾਮ ਆ?
ਸਤੀਸ਼ ਕੁਮਾਰ।
ਜਿਹੜੀ ਲੇਡੀਜ਼ ਦੀ ਮੌਤ ਹੋਈ ਹੈ, ਕੀ ਲੱਗਦਾ ਜੀ ਤੁਹਾਨੂੰ?
ਉਹ ਸਾਡੇ ਰਿਸ਼ਤੇਦਾਰੀ ਚੋਂ ਸੀ।
ਕਿੱਥੇ ਰਹਿੰਦੇ ਸੀ?
ਹੈਂ?
ਕਿੱਥੇ ਰਹਿੰਦੇ, ਰਹਿਣ ਵਾਲੇ ਕਿੱਥੇ ਦੇ ਆ?
ਜੌਨਪੁਰ ਜ਼ਿਲ੍ਹਾ।
ਇੱਥੇ ਕਿੱਥੇ ਰਹਿੰਦੇ ਸੀਗੇ?
ਇੱਥੇ ਉਹ ਪਿੱਛੇ ਕੋਠੇ।
ਠੀਕ ਹੈ। ਕੀ ਕੰਮ ਕੀ ਕਰਦੇ ਸੀ?
ਕੰਮ ਉਹ ਬੇਲਣੇ ਬੁਲਨੇ ਜੀ, ਉਸਦੇ ਰੇੜੀ ਲਾਉਂਦੇ ਸੀ।
ਪਤਾ ਲੱਗਾ ਕਾਹਦੇ ਨਾਲ ਮੌਤ ਹੋਈ, ਕਿਸ ਕਾਰਨ?
ਬੇਲਣਾ ਲੈ ਕੇ ਜਾ ਰਹੀ ਸੀ, ਗਲਾ ਘੁੱਟ ਕੇ।
ਗਲਾ ਘੁੱਟਣ ਕਾਰਨ।